ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਇੱਕ ਵਾਰ ਫੇਰ ਸਰਕਾਰ ਨੂੰ ਜਗਾਉਣ ਦੇ ਲਈ ਦਿਖਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਵੀ ਜ਼ਰੂਰ ਕਰਦੇ ਹੋਏ ਨਜ਼ਰ ਆ ਸਕਦੇ ਨੇ, ਕਿਉਂਕਿ ਡੇਟ ਦਾ ਐਲਾਨ ਜਿਹੜਾ ਉਹ ਜ਼ਰੂਰ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਵੱਲੋਂ ਕਰ ਦਿੱਤਾ ਗਿਆ। ਰੇਸ਼ਮ ਸਿੰਘ ਗਿੱਲ ਸਾਡੇ ਨਾਲ ਮੌਜੂਦ ਨੇ। ਰੇਸ਼ਮ ਜੀ, ਪਹਿਲਾਂ ਤਾਂ ਦਿੱਕਤਾਂ ਜਦੋਂ ਤੁਸੀਂ ਲਗਾਤਾਰ ਧਰਨੇ ਦਿੰਦੇ ਹੋ, ਚਾਹੇ ਤੁਸੀਂ ਗੇਟ ਰੈਲੀ ਕਰਦੇ ਹੋ, ਪਰ ਸਭ ਤੋਂ ਪਹਿਲਾਂ ਤੁਸੀਂ ਸਰਕਾਰ ਨੂੰ ਨਾ ਛੱਡ ਆਪਣੇ ਅਫਸਰਾਂ ਨੂੰ ਜ਼ਰੂਰ ਕੋਸਦੇ ਹੋਏ ਨਜ਼ਰ ਆਉਂਦੇ ਹੋ। ਕੀ ਗੱਲ ਕਿ ਸਰਕਾਰ ਤੋਂ ਹਾਈਵੇ ਜ਼ਿਆਦਾ ਜਿਹੜੇ ਨੇ ਉਹ ਅਫਸਰ ਨੇ?
ਅੱਜ ਦੀ ਸਥਿਤੀ ਇਹੀ ਬਣ ਚੁੱਕੀ ਆ ਜੀ ਕਿ ਜਿਹੜੇ ਸਰਕਾਰ ਤੋਂ ਵੱਧ ਕੇ ਅਫਸਰ ਜਾਂ ਅਧਿਕਾਰੀ ਕਹਿ ਸਕਦੇ ਉਹ ਕੰਮ ਕਰ ਰਹੇ ਨੇ, ਕਿਉਂਕਿ ਸਰਕਾਰ ਕਿਤੇ ਨਾ ਕਿਤੇ, ਅਸੀਂ ਸਿੱਧਾ ਸਪਸ਼ਟ ਕਹਿ ਦਈਏ ਕਿ ਸਰਕਾਰ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਉਹਨਾਂ ਦੇ ਹੁਕਮਾਂ ਨੂੰ ਟਿੱਚ ਜਾਣਿਆ ਜਾ ਰਿਹਾ, ਕਿਉਂਕਿ ਉਹਨਾਂ ਨੇ ਇੱਕ ਮਹੀਨੇ ਦਾ ਸਮਾਂ ਦੇ ਕੇ ਤੇ ਟਰਾਂਸਪੋਰਟ ਵਿਭਾਗ ਦੀ ਪਾਲਿਸੀ ਬਣਾਉਣ ਦੀ ਗੱਲ ਕੀਤੀ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਦਾ ਠੇਕੇਦਾਰ ਬਾਹਰ ਕੱਢ ਕੇ ਉਹਨਾਂ ਨੂੰ ਕੰਟਰੈਕਟ ਤੇ ਕਰਨਾ, ਪਲੱਸ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਘੱਟ ਸੀ ਉਹਨਾਂ ਦੀਆਂ ਤਨਖਾਹਾਂ ਨੂੰ ਬਰਾਬਰ ਕਰਨਾ, ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਉਹਨਾਂ ਨੂੰ ਬੰਦ ਕਰਨਾ, ਕਿਉਂਕਿ ਉਹ ਘਾਟੇਵੰਦ ਸੌਦਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਇਹ ਮੰਨ ਗਏ ਸੀ ਵੀ ਇਹ ਘਾਟੇਵੰਦ ਸੌਦਾ, ਉਹਨਾਂ ਨੂੰ ਬੰਦ ਕਰਕੇ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨਾ ਕਿਉਂਕਿ ਲੋਕ ਖੱਜਲ ਹੋ ਰਹੇ ਆ। ਇਹ ਚੀਜ਼ਾਂ ਵਾਸਤੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ, ਪਰੰਤੂ ਜਿਹੜੇ ਅਧਿਕਾਰੀਆਂ ਦੀ ਡਿਊਟੀ ਲਾਈ ਗਈ ਤੇ ਉਹ ਅਧਿਕਾਰੀਆਂ ਨੇ ਅੱਜ ਪੰਜ ਮਹੀਨੇ ਬੀਤ ਚੁੱਕੇ ਆ। ਜੁਲਾਈ ਇੱਕ ਜੁਲਾਈ ਦੀ ਗੱਲ ਹੈ, ਇੱਕ ਜੁਲਾਈ ਤੋਂ ਲੈ ਕੇ ਅੱਜ ਪੰਜ ਮਹੀਨੇ ਬੀਤ ਚੁੱਕੇ ਆ, ਉਹ ਅਧਿਕਾਰੀਆਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਸੋ ਅਸੀਂ ਕਹਿ ਸਕਦੇ ਹਾਂ ਕਿ ਅਧਿਕਾਰੀ ਜਿਹੜੇ ਆ ਉਹ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਦੇ ਹੁਕਮਾਂ ਨੂੰ ਵੀ ਟਿੱਚ ਜਾਣਦੇ ਆ। ਸੋ ਇਸ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਅਧਿਕਾਰੀਆਂ ਦੇ ਖਿਲਾਫ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਆ ਰਹੇ ਕਿ ਸਰਕਾਰ ਸੁੱਤੀ ਆ ਉਹ ਜਾਗੇ ਤੇ ਇਹਨਾਂ ਅਧਿਕਾਰੀਆਂ ਨੂੰ ਨੱਥ ਪਾਵੇ, ਕਿਉਂਕਿ ਅਸੀਂ ਸਪਸ਼ਟ ਕਰ ਦਈਏ ਕਿ ਸਾਡੇ ਵਿਭਾਗ ਦੇ ਵਿੱਚ ਸਿਕਿਉਰਿਟੀਆਂ ਦੇ ਨਾਂ ਤੇ ਸੱਤ ਤੋਂ ਅੱਠ ਕਰੋੜ ਰੁਪਈਆ ਠੇਕੇਦਾਰ ਜਿਹੜਾ ਨਜਾਇਜ਼ ਕੱਟੀ ਬੈਠਾ ਸਾਡੇ ਮੁਲਾਜ਼ਮਾਂ ਦਾ, ਉਹ ਖਾਧੀ ਬੈਠਾ, ਪੈਸੇ ਵਾਪਸ ਨਹੀਂ ਕਰ ਰਿਹਾ, ਕਿਉਂਕਿ ਉਹ ਜ਼ਿੰਮੇਵਾਰੀ ਅਧਿਕਾਰੀਆਂ ਦੀ ਬਣਦੀ ਆ। ਜਿਹੜੇ ਸਾਡੇ ਅਧਿਕਾਰੀ ਨੇ ਉਹਨਾਂ ਅਧਿਕਾਰੀਆਂ ਨੂੰ ਅਸੀਂ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ, ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ ਕਿ ਈਪੀਐਫ ਦੇ ਪੈਸੇ ਜਿਹੜੇ ਕਿ ਹਰ ਮਹੀਨੇ ਸਾਡੇ ਅਕਾਊਂਟ 'ਚ ਜਮ੍ਹਾਂ ਹੋਣੇ ਚਾਹੀਦੇ ਸਰਕਾਰੀ ਖਾਤੇ ਦੇ ਵਿੱਚ ਹੈ, ਕਿਉਂਕਿ ਉਹ ਸਰਕਾਰੀ ਸੈਂਟਰ ਦੀ ਸਕੀਮ ਹੈ, ਸੈਂਟਰ ਦੇ ਅਦਾਰਿਆਂ ਦੇ ਵਿੱਚ ਜਮ੍ਹਾਂ ਹੋਣੇ ਆ, ਉਹ ਪੈਸੇ ਸਾਡੇ ਈਪੀਐਫ ਡਿਪਾਰਟਮੈਂਟ ਕੋਲ ਜਮ੍ਹਾਂ ਨਹੀਂ ਹੋ ਰਹੇ। ਉਹ ਪੈਸੇ ਲਗਭਗ ਚਾਰ ਤੋਂ ਪੰਜ ਕਰੋੜ ਰੁਪਈਆ ਠੇਕੇਦਾਰ ਉਹ ਖਾ ਚੁੱਕਾ, ਪਲੱਸ ਨਾਲ ਦੀ ਨਾਲ ਠੇਕੇਦਾਰ ਵੱਲੋਂ ਰਿਸ਼ਵਤ ਲੈ ਕੇ ਭਰਤੀ ਕੀਤੀ ਗਈ, ਉਹਦੇ ਪੁਖਤਾ ਪ੍ਰੂਫ ਅਸੀਂ ਅਧਿਕਾਰੀਆਂ ਨੂੰ ਦੇ ਚੁੱਕੇ ਹਾਂ, ਪਰ ਅਧਿਕਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਪਲੱਸ ਨਾਲ ਦੀ ਨਾਲ ਅਸੀਂ ਵੀ ਕਹਿ ਸਕਦੇ ਕਿ ਸਰਕਾਰ ਨੂੰ ਡਾਕੂਮੈਂਟ ਦਿੱਤੇ ਸੀ, ਕਿਤੇ ਨਾ ਕਿਤੇ ਸਰਕਾਰ ਤੇ ਅਧਿਕਾਰੀ ਜਿਹੜੇ ਉਹ ਠੇਕੇਦਾਰ ਨਾਲ ਮਿਲੇ ਹੋਏ ਆ। ਸੋ ਇਸ ਚੀਜ਼ ਕਰਕੇ ਲਗਾਤਾਰ ਸਾਡੇ ਕੰਮਾਂ ਦੇ ਵਿੱਚ ਅੜਿੱਕਾ ਜਾਂ ਠੇਕੇਦਾਰ ਨੂੰ ਬਾਹਰ ਕੱਢਣ ਦੇ ਵਿੱਚ ਅੜਿੱਕਾ ਜਿਹੜਾ ਉਹ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਜਿਹੜੇ ਖੁੱਲ੍ਹੇ ਗੱਫੇ ਆਉਂਦੇ, ਉਹੀ ਕਾਰਨ ਹੈ ਕਿ ਠੇਕੇਦਾਰ ਨੂੰ ਬਾਹਰ ਕੱਢ ਕੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੇ ਪਾਸੇ ਨੂੰ ਜਿਹੜੇ ਆ ਉਹ ਅਧਿਕਾਰੀ ਨਹੀਂ ਜਾ ਰਹੇ। ਅਸੀਂ ਇਹ ਸਪਸ਼ਟ ਕਰਦੇ ਹਾਂ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਜਿਹੜੇ ਕੰਟਰੈਕਟ ਤੇ ਕੀਤੇ ਆ, ਕਿਉਂਕਿ ਸਾਡੀ ਮੰਗ ਸਿੱਧੀ ਸਪਸ਼ਟ ਹੈ ਕਿ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਆਊਟਸੋਰਸਿੰਗ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਉਹਦੇ ਅਸੀਂ ਡਾਕੂਮੈਂਟ ਵੀ ਸਰਕਾਰ ਨੂੰ ਦੇ ਚੁੱਕੇ ਹਾਂ, ਜਿਹੜੀ ਕਮੇਟੀ ਬਣਾਈ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਉਹ ਕਮੇਟੀ ਨੂੰ ਅਸੀਂ ਡਾਕੂਮੈਂਟ ਦੇ ਚੁੱਕੇ ਹਾਂ ਕਿ ਬਾਹਰਲੇ ਸੂਬਿਆਂ 'ਚ ਤਿੰਨ ਸਾਲ, ਪੰਜ ਸਾਲ, ਸੱਤ ਸਾਲ, ਦੋ ਸਾਲ ਵਾਲੇ ਮੁਲਾਜ਼ਮ ਜਿਹੜੇ ਉਹ ਕੰਟਰੈਕਟ ਵਾਲੇ ਰੈਗੂਲਰ ਕੀਤੇ ਆ ਤੇ ਸਾਡੇ ਮੁਲਾਜ਼ਮ ਵੀ ਰੈਗੂਲਰ ਕੀਤੇ ਜਾਣ, ਸਰਵਿਸ ਰੂਲ ਲਾਗੂ ਕੀਤੇ ਜਾਣ। ਜਿਹੜੇ ਮੁਲਾਜ਼ਮ ਆਊਟਸੋਰਸਿੰਗ ਤੋਂ ਕੰਟਰੈਕਟ ਤੇ ਕਰਨੇ ਆ ਉਹਨਾਂ ਦੇ ਡਾਕੂਮੈਂਟ ਦੇ ਚੁੱਕੇ ਕਿ ਹਰਿਆਣੇ ਦੇ ਵਿੱਚ ਕੌਸ਼ਲ ਵਿਭਾਗ ਬਣਾ ਕੇ ਤੇ ਪੰਜਾਬ ਵਿੱਚ ਨਗਰ ਨਿਗਮਾਂ ਵਾਲੇ ਮੁਲਾਜ਼ਮ ਦੋ ਹਜ਼ਾਰ ਵੀਹ ਤੋਂ ਲੈ ਕੇ ਚੌਵੀ ਤੱਕ ਵੱਖ-ਵੱਖ ਸਮਿਆਂ ਤੇ ਅੱਜ ਦੀ ਡੇਟ ਦੇ ਵਿੱਚ ਵੀ ਕੰਟਰੈਕਟ ਤੇ ਕੀਤੇ ਜਾ ਰਹੇ ਆ, ਬਿਨਾਂ ਟੈਸਟਾਂ ਤੋਂ, ਬਿਨਾਂ ਪ੍ਰਕਿਰਿਆ ਤੋਂ, ਕਿਉਂਕਿ ਸਾਡੇ ਟੈਸਟ ਪਹਿਲਾਂ ਹੀ ਲਏ ਜਾ ਚੁੱਕੇ ਆ ਜਿਹੜੇ ਮੁਲਾਜ਼ਮ ਭਰਤੀ ਕੀਤੇ।
ਪਰ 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 ਰੇਸ਼ਮ ਜੀ, ਅਗਰ ਗੱਲ ਕਰੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ, ਪਿਛਲੇ ਦਿਨਾਂ ਮਹੀਨਿਆਂ ਦੇ ਵਿੱਚ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਤੁਹਾਡੀਆਂ ਦੋ ਮੀਟਿੰਗਾਂ ਹੋਈਆਂ। ਜਦੋਂ ਤੁਸੀਂ ਬਾਹਰ ਆਉਂਦੇ ਸੀ, ਤੁਸੀਂ ਕਹਿੰਦੇ ਸੀ ਸੁਖਾਵੇਂ ਢੰਗ ਨਾਲ ਮੀਟਿੰਗ ਹੋਈ ਆ। ਉਹਦਾ ਕੀ ਨਤੀਜਾ ਨਿਕਲਿਆ? ਕਿਉਂਕਿ ਕਾਫੀ ਸਮਾਂ ਹੋ ਚੁੱਕਿਆ।
ਦੇਖੋ ਜੀ, ਪਹਿਲੀਆਂ ਜਿਹੜੀਆਂ ਦੋ ਮੀਟਿੰਗਾਂ ਹੋਈਆਂ, ਉਹ ਮੀਟਿੰਗਾਂ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਲੱਗਿਆ ਸੀ ਕਿ ਹੱਲ ਨਿਕਲੇਗਾ, ਕਿਉਂਕਿ ਜਿਹੜੇ ਅਸੀਂ ਡਾਕੂਮੈਂਟ ਦਿੱਤੇ ਉਹਨਾਂ ਨੂੰ ਵਿਚਾਰਨ ਲਈ ਤੇ ਪੰਜਾਬ ਦੇ ਟਰਾਂਸਪੋਰਟ ਮਿਨਿਸਟਰ ਨੇ ਸਾਨੂੰ ਭਰੋਸਾ ਵੀ ਦਿੱਤਾ ਕਿ ਤੁਹਾਡੇ ਡਾਕੂਮੈਂਟ ਬਿਲਕੁਲ ਸਹੀ ਨੇ, ਅਸੀਂ ਇਸ ਆਧਾਰ ਤੇ ਪਾਲਿਸੀ ਬਣਾਉਣੀ ਆ। ਪਰੰਤੂ ਜਿਹੜੀ ਲਾਸਟ ਮੀਟਿੰਗ ਪਿਛਲੇ ਸਤਾਈ ਨਵੰਬਰ ਨੂੰ ਹੋਈ, ਉਸ ਮੀਟਿੰਗ ਦੇ ਵਿੱਚ ਸਪਸ਼ਟ ਹੋ ਗਿਆ ਕਿ ਜਦੋਂ ਅਧਿਕਾਰੀ ਚੇਂਜ ਹੋ ਗਏ, ਕਿਉਂਕਿ ਸਾਡੇ ਜਿਹੜੇ ਪੁਰਾਣੇ ਅਧਿਕਾਰੀ ਲਾਏ ਗਏ ਸੀ ਟਰਾਂਸਪੋਰਟ ਸੈਕਟਰੀ ਅਤੇ transport director state transport plus P R T C ਦੇ ਐਮ ਡੀ, ਉਹ ਤਿੰਨਾਂ ਅਧਿਕਾਰੀਆਂ ਦੇ ਤਬਾਦਲੇ ਹੋਣ ਤੋਂ ਬਾਅਦ ਜਿਹੜੇ ਨਵੇਂ ਅਧਿਕਾਰੀ ਆਏ ਉਹਨਾਂ ਨੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਤਾ ਤੇ ਪੁਰਾਣੇ ਜਿਹੜੇ ਸਾਡੇ ਡਾਕੂਮੈਂਟ, ਜਿਹੜੀ ਪਾਲਿਸੀ ਬਣਾਈ ਸੀ, ਉਹਨੂੰ ਰੱਦੀ ਸੁੱਟ ਦਿੱਤਾ ਤੇ ਟਰਾਂਸਪੋਰਟ ਮਿਨਿਸਟਰ ਵੀ ਨਾਲ ਦੀ ਨਾਲ ਹੀ ਬਦਲ ਗਏ। ਸੋ ਅਸੀਂ ਉਹਨਾਂ ਨੂੰ ਸਪਸ਼ਟ ਕੀਤਾ ਕਿ ਪੁਰਾਣਾ ਜਿਹੜਾ ਸਾਡਾ ਸਾਰਾ ਡਾਕੂਮੈਂਟ ਤਿਆਰ ਕੀਤਾ ਸੀ ਉਸੇ ਆਧਾਰ ਤੇ ਸਾਡੀ ਪਾਲਿਸੀ ਬਣਾਈ ਜਾਵੇ। ਸੋ ਉਸ ਪਾਲਿਸੀ ਨੂੰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਰੱਦੀ ਸੁੱਟ ਕੇ ਤੇ ਨਵੇਂ ਸਿਰੇ ਤੋਂ ਕੰਮ ਸ਼ੁਰੂ ਕੀਤਾ ਗਿਆ। ਸੋ ਸਰਕਾਰ ਕਿਤੇ ਨਾ ਕਿਤੇ ਟਾਈਮ ਟਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਸਾਨੂੰ ਐਂ ਲੱਗ ਰਿਹਾ ਕਿ ਅਧਿਕਾਰੀਆਂ ਦੇ ਦਬਾਅ ਹੇਠਾਂ ਜਾਂ ਕਹਿ ਸਕਦੇ ਕਿ ਜੋ ਕੁਛ ਅਧਿਕਾਰੀ ਕਹਿ ਰਹੇ ਆ ਉਸ ਤਰੀਕੇ ਨਾਲ ਚੱਲ ਰਿਹਾ, ਨਾ ਕਿ ਕੋਈ ਠੋਸ ਫੈਸਲਾ ਲੈਣ ਵਾਲੀ ਸਥਿਤੀ 'ਚ ਨਹੀਂ ਆ ਰਹੇ, ਜਿਸ ਵਜ੍ਹਾ ਨਾਲ ਸਾਡੇ ਜਿਹੜੇ ਹਾਲਾਤ ਹੈ ਦਿਨ ਤੋਂ ਦਿਨ ਭਰ ਦਿਨ ਜਿਹੜੇ ਬੱਤਰ ਹੁੰਦੇ ਜਾ ਰਹੇ ਆ। ਸਾਡਾ ਵਿਭਾਗ ਜਿਹੜਾ ਵਾ ਉਹ ਘਾਟੇ ਵਾਲੇ ਪਾਸੇ ਨੂੰ ਚੱਲਦਾ ਜਾ ਰਿਹਾ। ਸਾਡੇ ਵਿਭਾਗ 'ਚ ਕਿਲੋਮੀਟਰ ਸਕੀਮ ਬੱਸਾਂ ਆਉਣੀਆਂ, ਸਾਡੇ ਵਿਭਾਗ ਦੇ ਵਿੱਚ ਟਰਾਂਸਪੋਰਟ ਮਾਫੀਆ ਜਿਹੜਾ ਵਧਣਾ, ਸਾਡੇ ਵਿਭਾਗ ਦੇ ਵਿੱਚ ਜਿਹੜੀਆਂ ਟਾਇਰਾਂ ਤੋਂ ਸਪੇਅਰ ਪਾਰਟ ਤੋਂ ਬੱਸਾਂ ਦਾ ਖੜਨਾ, ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਅੱਜ ਗਿਆਰਾਂ ਤਰੀਕ ਹੋ ਗਈਆਂ, ਅੱਜ ਤੱਕ ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਖਾਤਿਆਂ 'ਚ ਨਹੀਂ ਪਈਆਂ। ਸੋ ਇਹ ਵੱਡੀ ਵੱਡੇ ਕਾਰਨ ਨੇ ਕਿਤੇ ਨਾ ਕਿਤੇ ਕਿ ਜਿਹੜੇ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੜਤਾਲਾਂ ਧਰਨੇ ਮੁਜ਼ਾਹਰੇ ਹੁੰਦੇ ਰਹਿਣ। ਸੋ ਅਸੀਂ ਉਹਦਾ ਨੋਟਿਸ ਪਹਿਲਾਂ ਭੇਜਦੇ ਹਾਂ, ਲਗਭਗ ਅਸੀਂ ਜਿਹੜੀ ਸੱਤ ਤਰੀਕ ਨੂੰ ਹੜਤਾਲ ਕਰਨੀ ਹੈ, ਛੇ ਤਰੀਕ ਤੋਂ ਸਟਾਰਟ, ਉਹਦਾ ਨੋਟਿਸ ਅੱਜ ਭੇਜ ਚੁੱਕੇ ਹਾਂ, ਛੇ ਸੱਤ ਤਰੀਕ ਨੂੰ ਭੇਜਤਾ, ਇੱਕ ਮਹੀਨਾ ਪਹਿਲਾਂ ਭੇਜ ਚੁੱਕੇ ਹਾਂ। ਜੇ ਸਰਕਾਰ ਚਾਹੁੰਦੀ ਹੈ ਕਿ ਕੋਈ ਨਾ ਕੋਈ ਠੋਸ ਹੱਲ ਕੱਢਣਾ ਚਾਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਮੀਟਿੰਗ ਬੁਲਾ ਕੇ ਹੱਲ ਕੱਢ ਸਕਦੇ, ਨਹੀਂ ਤਾਂ ਸਾਡੀ ਮਜਬੂਰੀ ਆ ਕਿ ਆਉਣ ਵਾਲੀ ਛੇ, ਸੱਤ ਤੇ ਅੱਠ ਤਰੀਕ ਨੂੰ ਤਿੰਨ ਰੋਜ਼ਾ ਹੜਤਾਲ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਗੇਟ ਅੱਗੇ ਧਰਨਾ ਲਾ ਕੇ ਪੰਜਾਬ ਦੇ ਮੁੱਖ ਮੰਤਰੀ ਤੋਂ ਸਵਾਲ ਪੁੱਛਾਂਗੇ ਕਿ ਤੁਸੀਂ ਟੈਂਕੀਆਂ ਤੋਂ ਲਾਹ ਕੇ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਕੀਤੀ ਸੀ, ਸਾਡੇ ਨਾਲ ਪੈਨਲ ਮੀਟਿੰਗਾਂ ਕਰਕੇ ਫੈਸਲਾ ਕੀਤਾ ਸੀ ਕਿ ਇੱਕ ਮਹੀਨੇ 'ਚ ਤੁਹਾਡੇ ਮੁਲਾਜ਼ਮ ਪੱਕੇ ਕਰਾਂਗੇ, ਤੁਹਾਡੀਆਂ ਜਿਹੜੀਆਂ ਟਰਾਂਸਪੋਰਟ ਦੀ ਪਾਲਿਸੀ ਬਣਾਵਾਂਗੇ। ਅੱਜ ਛੇ ਮਹੀਨੇ ਤੋਂ ਪਲੱਸ ਹੋ ਗਏ, ਸਾਡੀ ਟਰਾਂਸਪੋਰਟ ਦੀ ਪਾਲਿਸੀ ਕਿਉਂ ਨਹੀਂ ਬਣੀ? ਸੋ ਮੰਗਾਂ ਨੂੰ ਲੈ ਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਗੇਟ ਅੱਗੇ ਜਾਣ ਲਈ ਮਜਬੂਰ ਹੋਵਾਂਗੇ।